ਰੂਨਗਰੀ ਸ਼੍ਰੀ ਨਤਪੁਰ ਸਾਹਿਬ ਦੇ ਰਹਿਣ ਵਾਲੇ ਸਟੇਟ ਅਵਾਰਡੀ ਅਧਿਆਪਕ ਸੰਜੀਵ ਤਰਮਾਣੀ ਮੇਰੇ ਨਾਲ ਮੌਜੂਦ ਨੇ ਆਪਣੀ ਗਰਮੀ ਦੇ ਵਿੱਚ ਰੋਜ਼ ਸਵੇਰੇ ਆਪਣੇ ਸਕੂਟਰ ਤੇ ਨਿਕਲਦੇ ਨੇ ਤੇ ਅਨੰਤਪੁਰ ਸਾਹਿਬ ਦੇ ਆਸ-ਪਾਸ ਦੇ ਜੰਗਲੀ ਇਲਾਕੇ ਦੇ ਵਿੱਚ ਪਸ਼ੂਆਂ ਤੇ ਪੰਛੀਆਂ ਦੇ ਲਈ ਪਾਣੀ ਦਾ ਪ੍ਰਬੰਧ ਕਰਦੇ ਨੇ ਚੌਕੇ ਦਾ ਪ੍ਰਬੰਧ ਕਰਦੇ ਨੇ ਸਾਡੇ ਨਾਲ ਮੌਜੂਦ ਨੇ ਸੰਜੀਵ ਤਰਮਾਣੀ ਗੱਲਬਾਤ ਕਰਦੇ ਆ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਸੰਜੀਵ ਜੀ ਸਟੋਰੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪੂਰੀ ਸਟੋਰੀ ਕੀ ਹੈ ਕਿੱਥੋਂ ਇਹ ਚੇਟਕ ਲੱਗੀ ਕਿਉਂ ਦਿਮਾਗ ਚ ਆ ਕਿ ਜੰਗਲੀ ਇਲਾਕਿਆਂ ਦੇ ਵਿੱਚ ਜਾ ਕੇ ਪਾਣੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ ਪਸ਼ੂ ਪੰਛੀਆਂ ਦੇ ਲਈ ਬਿਲਕੁਲ ਜੀ ਮੈਂ ਸਮਝਦਾ ਕਿ ਜੇਕਰ ਜੋ ਕੁਝ ਵੀ ਹੋ ਰਿਹਾ ਪਰਮਾਤਮਾ ਦੀ ਕਿਰਪਾ ਨਾਲ ਹੀ ਹੈ ਇਹ ਮੈਂ ਕਹਾਂਗਾ ਕਿ ਪਰਮਾਤਮਾ ਹੀ ਮੇਰੇ ਕੋਲੋਂ ਸੇਵਾ ਕਰਵਾ ਰਿਹਾ ਹੈ ਤੇ ਇਹ ਕੁਝ ਤਾਂ ਮਤਲਬ ਜਿਸ ਤਰ੍ਹਾਂ ਸਾਡੇ ਅਧਿਆਪਕ ਸਾਹਿਬ ਵੀ ਦੱਸਦੇ ਸੇ ਕਿ ਕੁਦਰਤ ਦੇ ਵਿੱਚ ਹੀ ਪਰਮਾਤਮਾ ਵੱਸਦਾ ਜੇ ਕੁਦਰਤ ਦੀ ਜੀਵ ਜੰਤੂਆਂ ਦੀ ਸੇਵਾ ਕੀਤੀ ਜਾਵੇ ਵਾਤਾਵਰਣ ਦੀ ਸੇਵਾ ਕੀਤੀ ਜਾਵੇ ਪੌਦਿਆਂ ਦੀ ਸੰਭਾਲ ਕੀਤੀ ਜਾਵੇ ਤਾਂ ਇਹੀ ਸਾਡਾ ਸੱਚਾ ਕਰਮ ਧਰਮ ਤੇ ਮਾਨਵਤਾ ਦੀ ਜੀਵ ਜੰਤੂਆਂ ਦੀ ਭਲਾਈ ਹੈ ਦੂਸਰਾ ਸਾਡੇ ਮਾਤਾ ਜੀ ਵੀ ਦੱਸਦੇ ਕਿ ਜਦੋਂ ਉਹ ਛੋਟੇ ਹੁੰਦੇ ਦੇ ਤਾਂ ਉਹ ਵੀ ਗਰਮੀਆ ਦਿਨਾਂ ਵਿੱਚ ਜਾ ਕੇ ਪੰਛੀਆਂ ਦੇ ਲਈ ਪਾਣੀ ਦਾ ਪ੍ਰਬੰਧ ਕਰਦੇ ਤੇ ਜਾਂ ਭੋਜਨ ਦਾ ਕਰਦੇ ਇਸ ਤਰ੍ਹਾਂ ਮਤਲਬ ਇਹ ਜਿਹੜੀ ਚੇਟਕ ਹੈ ਮੇਰੇ ਮਨ ਦੇ ਵਿੱਚ ਲੱਗੀ ਤੇ ਮੈਂ ਸਮਝਦਾ ਜਿਹੜੇ ਸਾਡੇ ਅੰਦਰ ਵਿਚਾਰ ਹੁੰਦੇ ਤੇ ਜਦੋਂ ਸਾਨੂੰ ਮੌਕਾ ਮਿਲਦਾ ਤਾਂ ਉਹ ਵਿਚਾਰ ਹੀ ਅੱਗੇ ਪਣਪਦੇ ਹੈ ਤੇ ਇਹ ਕੁਦਰਤ ਨਾਲ ਪਿਆਰਤਾ ਤੇ ਮਹਾਰਾਜ ਦੀ ਕਿਰਪਾਈ ਦੀ ਤਾਂ ਕਿ ਇਸ ਤਰ੍ਹਾਂ ਮੈਂ ਇਧਰ ਲੱਗ ਨ ਲੱਗਿਆ ਜੀ ਥੋੜਾ ਜਿਹਾ ਮੈਨੂੰ ਆਪਣੀ ਬੈਕਗ੍ਰਾਉਂਡ ਦੇ ਬਾਰੇ ਦੱਸੋ ਜੇ ਮੈਂ ਇੰਟਰੋਡਕਸ਼ਨ ਦੇ ਵਿੱਚ ਕਿਹਾ ਕਿ ਤੁਸੀਂ ਸਟੇਟ ਬੋਰਡ ਅਧਿਆਪਕ ਹੋ ਕਿੱਥੋਂ ਦੇ ਰਹਿਣ ਵਾਲਿਓ ਕਿੱਥੇ ਤੁਸੀਂ ਪੜਾਉਂਦੇ ਹੋ ਥੋੜਾ ਜਿਹਾ ਇਸ ਬਾਰੇ ਜਾਣਕਾਰੀ ਦਿਓ ਮੇਰਾ ਪਿੰਡ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਸੱਦੇਵਾਲ ਹੈ ਤੇ ਸਰਕਾਰੀ ਪ੍ਰਾਇਮਰੀ ਸਕੂਲ ਗੰਭੀਰਪੁਰ ਲੋਰ ਬਤੌਰ ਈਟੀਟੀ ਅਧਿਆਪਕ ਪ੍ਰਾਇਮਰੀ ਵਿੱਚ ਮੈਂ ਪੜਾ ਰਿਹਾ ਜੀ ਬਿਲਕੁਲ ਤੇ ਜਿਹੜੀ ਇਹ ਟਟੋਰੀਆਂ ਦੇ ਵਿੱਚ ਪਾਣੀ ਪਾਣ ਦੀ ਜਿੱਕਰ ਗੱਲ ਕੀਤੀ ਜਾਵੇ ਤਾਂ ਕੀ ਕੀ ਤੁਸੀਂ ਖਾਸ ਤੌਰ ਤੇ ਕਰਦੇ ਹੋ ਕੇਵਲ ਪਾਣੀ ਜਿਹੜਾ ਪਾਣਿਓ ਜਾਂ ਉਸ ਤੋਂ ਇਲਾਵਾ ਖਾਣ ਪੀਣ ਦਾ ਪ੍ਰਬੰਧ ਜਾਂ ਹੋਰ ਕੀ ਕੀ ਕਰ ਰਹੇ ਹੋ ਤੇ ਕਿੰਨੇ ਸਾਲਾਂ ਤੋਂ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਇਹ ਲਗਭਗ ਸਾਲ 1900 ਜਨਮੇ ਤੋਂ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੈਂ ਸਰ ਕਰ ਰਿਹਾ ਹੇ ਤੇ ਕਟੋਰੀਆਂ ਵਿੱਚ ਪਾਣੀ ਪਾਣ ਦੇ ਨਾਲ ਨਾਲ ਇਸ ਤੋਂ ਇਲਾਵਾ ਉਹਨਾਂ ਨੂੰ ਪੰਛੀਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਦਾਣਾਂ ਮਿਕਸ ਕਰਕੇ ਮੱਕੀ ਦਾ ਚੂਰਾ, ਚਾਵਲ, ਬਾਜਰਾ ਤੇ ਹੋਰ ਦਾਣਾਂ ਪਾ ਕੇ ਉਹਨਾਂ ਦਾ ਪ੍ਰਬੰਧ ਕਰਦਾ ਇਸ ਤੋਂ ਇਲਾਵਾ ਕੀੜੀਆਂ ਕਾਟੀਆਂ ਦੇ ਲਈ ਪੰਜ ਮੇਵਾ ਜਿਸ ਤਰ੍ਹਾਂ ਬਦਾਮ, ਅਕਰੋਟ ਜਾਂ ਹੋਰ ਇਸ ਤਰ੍ਹਾਂ ਦੇ ਵਿੱਚ ਆਪਣਾ ਕਾਜੂ, ਮਿਸ਼ਰੀ ਵਗੈਰਾ ਹੋ ਗਈ ਉਹ ਰਲਾ ਕੇ ਉਹਨਾਂ ਨੂੰ ਮੁਠੀ-ਮੁਠੀ ਜਿੱਥੇ ਵੀ ਕਿਤੇ ਨਜ਼ਰ ਆਵੇ ਉਹ ਪਾਈਦਾ ਇਸ ਤੋਂ ਇਲਾਵਾ ਮੈਂ ਸਵੇਰੇ ਆ ਕੇ ਦੇਖਦਾ ਇੱਥੇ ਕਿ ਨੀਲ ਗਾਇਆਂ ਜਾਂ ਹਿਰਨ ਵਗੈਰਾ ਵੀ ਕਈ ਪ੍ਰਜਾਤੀ ਦੇ ਜਾਨਵਰ ਵੀ ਹੁੰਦੇ ਉਹਨਾਂ ਲਈ ਇੱਕ ਜਾਂ ਦੋ ਦਰਜਣਾਂ ਰੋਜ਼ਾਨਾ ਖੇਲਿਆਂ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ ਜੀ ਸਰ ਜੀ ਕਿੰਨਾ ਕਿ ਜਿਹੜਾ ਤੁਸੀਂ ਮੰਥਲੀ ਜਿਹੜਾ ਸਪੈਂਡ ਕਰਦੇ ਹੋ ਇਹ ਜੀਵ ਜੰਤੂਆਂ ਦੀ ਸੇਵਾ ਦੇ ਉੱਪਰ ਇਹ ਲਗਭਗ 15 ਕੁ ਹਜ਼ਾਰ ਰੁਪਏ ਲੱਗ ਜਾਂਦਾ ਜੀ ਮੇਰਾ ਤੇ ਨਾਲ ਮੈਂ ਇੱਕ ਹੈਲਪ ਵਾਸਤੇ ਲੜਕਾ ਵੀ ਰੱਖਿਆ ਇਹਨਾਂ ਨੂੰ ਵੀ 1.5 ਤੋਂ 2000 ਰੁਪਏ ਖੁਸ਼ੀ ਦੇ ਨਾਲ ਦੇ ਦਿੰਦੇ ਤੇ ਜੋ ਵੀ ਹੈ ਮਤਲਬ ਇਹ ਕਰੀਦਾ ਜੀ ਭਾਂਗੀ ਕੀ ਸ਼ੌਂਕ ਹੈ ਹੋਰ ਇਸ ਤੋਂ ਇਲਾਵਾ ਆਰਟੀਕਲ ਪੰਜਾਬੀ ਭਾਸ਼ਾ ਵਿੱਚ ਕਵਤਾਵਾਂ ਕੋਈ ਥੋੜੇ ਬਹੁਤ ਕੋਈ ਲੇਖ ਵਗੈਰਾ ਲਿਖਣ ਦਾ ਸ਼ੌਂਕ ਹੈ ਜਿਹੜੇ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਲਗਭਗ ਪਿਛਲੇ 14-15 ਸਾਲ ਤੋਂ ਨਿਰੰਤਰ ਛੱਪ ਵੀ ਰਹੇ ਆ ਤੇ ਉਸ ਤੋਂ ਇਲਾਵਾ ਜਿਹੜਾ ਮੇਰੀਆਂ 9 ਕਿਤਾਬਾਂ ਵੀ ਜਿਹੜੀਆਂ ਪ੍ਰਕਾਸ਼ਿਤ ਹੋ ਚੁੱਕੀਆਂ ਜੀ ਠੀਕ ਹੈ ਜੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਗਾ ਕਿਉਂਕਿ ਤੱਪਦੀ ਗਰਮੀ ਹੈ ਪੰਜਾਬ ਦੀ ਜੇਕਰ ਗੱਲ ਕੀਤੀ ਜਾਵੇ ਜਾਂ ਉੱਤਰੀ ਭਾਰਤ ਦੇ ਵਿੱਚ ਪਾਰਾ ਜਿਹੜਾ ਸਿਖਰਾਂ ਤੇ ਹੈ ਕਿ ਇਹ ਜਿਹੜੇ ਕੰਮ ਹੈ ਕਾਰਜ ਜਿਹੜੇ ਆ ਉਹ ਜੀਵ ਜੰਤੂਆਂ ਲਈ ਬੇਜ਼ਵਾਨ ਨਾਲ ਕੀਤਾ ਜਾਣਾ ਚਾਹੀਦਾ ਹੈ ਬਿਲਕੁਲ ਜੀ ਮੇਰਾ ਤਾਂ ਇਹ ਸਭ ਨੂੰ ਬੇਨਤੀ ਹੈ ਕਿ ਜੇਕਰ ਦੂਰ ਨਹੀਂ ਜਾ ਹੁੰਦਾ ਤਾਂ ਆਪਣੇ ਘਰ ਦੇ ਨੇੜੇ ਪਲਾਸਟਿਕ ਦੀ ਥਾਂ ਮਿੱਟੀ ਦੇ ਸਕੋਰੇ ਕਾਲੀ 50 ਰੁਪਏ ਨੂੰ ਵਧੀਆ ਆ ਜਾਂਦੇ ਉੱਥੇ ਪਾਣੀ ਜਰੂਰ ਤਾਜ਼ਾ ਪਾੜਨਾ ਚਾਹੀਦਾ ਔਰ ਪਾਣੀ ਜਿਹੜਾ ਛਾਂ ਵਿੱਚ ਰੱਖਣਾ ਚਾਹੀਦਾ ਤਾਂ ਕਿ ਉਹ ਗਰਮ ਵੀ ਨਾ ਹੋਵੇ ਕੋਈ ਜੀਵ ਜੰਤੂ ਆਰਾਮ ਨਾਲ ਪੀ ਸਕੇ ਤੇ ਜੇ ਇਹ ਸਾਡੀ ਕੋਪੋਸ਼ ਦੇ ਨਾਲ ਇੱਕ ਪੰਛੀ ਵੀ ਜਾਂ ਜੀਵ ਵੀ ਮੌਤ ਦੇ ਮੂੰਹ ਤੋਂ ਬਚਦਾ ਹੈ ਤਾਂ ਮੈਂ ਸਮਝਦਾ ਸਾਡੀ ਕਾਮਯਾਬੀ ਹੋਈ ਹੈ ਉਹਦੇ ਨਾਲ ਇਹ ਸਾਥੀ ਹੈ ਕੀ ਨਾਮ ਹੈ ਤੁਹਾਡਾ ਹਿਮਰਾਜ ਜੀ ਹਿਮਰਾਜ ਜੀ ਤੁਸੀਂ ਕਿੰਨੇ ਸਾਲ ਤੋਂ ਤਰਮਣੀ ਸਾਹਿਬ ਨਾਲ ਜੁੜੇ ਹੋ ਇਹ ਆਪਣੇ ਹੋਗੇ ਜੀ 25 ਸਾਲ ਹੋ ਗਏ ਜੀ ਕਿੰਨੀ ਇੱਕ ਖੁਸ਼ੀ ਤੁਹਾਨੂੰ ਹੁੰਦੀ ਹੈ ਜਦੋਂ ਇਸ ਸਕੂਨ ਜਾਂ ਪ੍ਰਾਪਤ ਹੁੰਦਾ ਹੈ ਅੰਦਰ ਜਦ ਇਹ ਕੰਮ ਕਰਦੇ ਨੇ ਸ਼ੁਰੂ ਤੇ ਜਦ ਮਾਸਟਰ ਵੀ ਨਹੀਂ ਲੱਗੇ ਹੋਤੇ ਜੀ ਜਾਂ ਤੇ ਬਾਜਰੇ ਗੁਜਰਾਪਨ ਦੇ ਬਾਰੇ ਸਕੂਨ ਜਾਂ ਮਿਲ ਜਾਂਦੇ ਤੇ ਇਹ ਵੀ ਸਾਡੇ ਵਿੱਚ ਕੁਝ ਭੁੱਖੇ ਬੈਠੇ ਹੋਣ ਇਹਨਾਂ ਨੂੰ ਕੁਝ ਪਾਈ ਹੈ ਸਕੂਨ ਜਾਂ ਬਹੁਤ ਮਿਲਦਾ ਜੀ ਬਿਲਕੁਲ ਬੜੇ ਬੜੇ এনवायरमेंटਲਿਸਟ ਜਿਹੜੇ ਨੇ ਉਹ ਵਾਤਾਵਰਨ ਨੂੰ ਬਚਾਉਣ ਦਾ ਜਿਹੜਾ ਉਹ ਗੱਲਾਂ ਕਰਦੇ ਨੇ ਪਰੰਤੂ ਅਸਲ ਦੇ ਵਿੱਚ ਜਿਹੜੇ ਲੋਕ ਵਾਤਾਵਰਨ ਨੂੰ ਬਚਾਉਣ ਦੇ ਲਈ ਕੰਮ ਕਰ ਰਹੇ ਨੇ ਉਹ ਸੰਜੀਵ ਤਰਮਾਣੀ ਵਰਗੇ ਲੋਕ ਨੇ ਜਾਂ ਉਹਨਾਂ ਦਾ ਜਿਹੜਾ ਸਾਥੀ ਆ ਉਹਨਾਂ ਵਰਗੇ ਲੋਕ ਨੇ ਜਿਹੜੇ ਬੜੇ ਥੱਲੇ ਵਾਲੇ ਲੈਵਲ ਤੋਂ ਜ਼ਿੰਦਗੀ ਦੇ ਵਿੱਚ ਉੱਠੇ ਨੇ ਪਰੰਤੂ ਇਸ ਤਰੀਕੇ ਦੇ ਨਾਲ ਵਾਤਾਵਰਨ ਨੂੰ ਬਚਾਉਣ ਦੇ ਲਈ ਜੀਵ ਜੰਤੂਆਂ ਨੂੰ ਬਨਸਪਤੀ ਨੂੰ ਬਚਾਉਣ ਦੇ ਲਈ ਕਾਰਜ ਉਹਨਾਂ ਵੱਲੋਂ ਕੀਤੇ ਜਾ ਰਹੇ ਨੇ ਬੇਜ਼ੁਬਾਨਾਂ ਲਈ ਜਿੱਥੇ ਖਾਣ ਪੀਣ ਦਾ ਪ੍ਰਬੰਧ ਕਰਦੇ ਨੇ ਬੇਜ਼ੁਬਾਨਾਂ ਲਈ ਉੱਥੇ ਖਾਸ ਤੌਰ ਤੇ ਪੌਦੇ ਲਗਾ ਕੇ ਵਾਤਾਵਰਨ ਨੂੰ ਵੀ ਸੰਭਾਲਣ ਦਾ ਜਿਹੜਾ ਉਪਰਾਲਾ ਕਰ ਰਹੇ ਨੇ ਬੀਐਸ ਚਾਨਾ ਪੀਟੀਸੀ ਨਿਊਜ਼ ਸ਼੍ਰੀ ਅਨੰਦਪੁਰ ਸਾਹਿਬ